ਸਾਰੀਆਂ ਗੱਡੀਆਂ, ਬਹੁਤ ਗੱਡੀਆਂ ਲੰਘ ਗਈਆਂ। ਚਲੋ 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 ਚਲੋ।
ਤੁਹਾਨੂੰ ਅੱਜ ਫਰੀਦਕੋਟ ਵਾਲੀ ਜੇਲ੍ਹ ਦਿਖਾਉਨੇ ਆ। ਆ ਤੁਸੀਂ ਦੇਖ ਸਕਦੇ ਜੀ, ਇੱਥੋਂ ਸਟਾਰਟਿੰਗ ਹੋ ਜਾਂਦੀ ਆ। ਆ ਤੁਸੀਂ ਦੇਖ ਸਕਦੇ ਹੋ, ਇਹ ਫਰੀਦਕੋਟ ਦੀ ਜਿਹੜੀ ਮਤਲਬ ਸਭ ਤੋਂ ਵੱਡੀ ਜੇਲ੍ਹ ਕਹਿ ਸਕਦੇ ਆ ਆਪਾਂ ਇਹਨਾਂ ਨੂੰ। ਤੇ ਤੁਹਾਨੂੰ ਬਾਹਰੋਂ ਹੀ ਦਿਖਾਵਾਂਗੇ, ਅੰਦਰ ਨਹੀਂ ਜਾ ਸਕਦੇ। ਵਾਹਿਗੁਰੂ ਅੰਦਰ ਤਾਂ ਕਿਸੇ ਨੂੰ ਲੈ ਕੇ ਨਾ ਜਾਵੇ। ਆ ਤੁਸੀਂ ਦੇਖ ਸਕਦੇ ਹੋ, ਆ ਜੇਲ੍ਹ ਸਾਰੀ ਜੇਲ੍ਹ ਦੇ ਹੀ ਆ ਕੰਧ ਸਾਹਮਣੇ ਤੁਸੀਂ ਦੇਖ ਸਕਦੇ ਹੋ, ਦੇਖਦੇ ਹੋਵੋਗੇ। ਆ ਦੇਖੋ ਜੀ ਮੇਨ ਗੇਟ ਜਿਹੜਾ ਦਿਖਾਉਣੇ ਆ ਤੁਹਾਨੂੰ। ਤੇ ਆਹ ਹੈ ਜੀ ਮੇਨ ਗੇਟ। ਆ ਦੇਖੋ ਮੇਨ ਗੇਟ ਆ ਜੀ ਫਰੀਦਕੋਟ ਦੀ ਜੇਲ੍ਹ। ਅੱਜ ਤਾਂ ਆਰਮੀ ਵਾਲੇ ਮੈਂ ਕਹਿੰਦਾ ਪਤਾ ਨਹੀਂ ਕਿੱਥੋਂ ਆ ਰਹੇ ਆ, ਡਿਊਟੀ ਚੇਂਜ ਹੋਈ ਇਹਨਾਂ ਦੀ ਲੱਗਦੀ।
ਇੱਥੇ ਆ ਕੇ ਖਤਮ ਹੋ ਗਈ।
ਐਂਡ ਕਿੱਥੇ ਹੋ ਗਿਆ?
ਉਹ ਵੇਖ, ਬਸ ਖਤਮ ਹੋ ਗਿਆ।
ਹੋ ਗਿਆ ਖਤਮ। ਤੇ ਆਪਾਂ ਚੱਲੇ ਕਿੱਥੇ ਆ ਸਾਰੇ ਜਾਣੇ?
ਮੇਰੇ ਪੇਕੇ।
ਤੇ ਦਿਵਜੋਤ ਕਿੰਨੇ ਦਿਨਾਂ ਦਾ ਹੋ ਗਿਆ?
22 ਦਿਨਾਂ ਦਾ।
22 ਦਿਨਾਂ ਦਾ। 22 ਦਿਨਾਂ ਦਾ ਅੱਜ
ਕਮੈਂਟ ਕਰਕੇ ਦੱਸਿਓ ਅਸੀਂ ਸਹੀ ਕੀਤਾ ਜਾਂ ਨਹੀਂ ਕੀਤਾ, ਗਲਤ ਕੀਤਾ।
ਗਲਤ ਕਿਉਂ ਕੀਤਾ? ਆਪਦੇ ਪੇਕੇ ਜਾ ਰਹੇ ਆ ਤੂੰ, ਗਲਤ ਕੀਤਾ?
ਜਾਂ ਨਹੀਂ ਵੀ ਕਈ ਲੋਕਾਂ ਦੀ ਕਮੈਂਟ।
ਆਹ ਦੇਖੋ ਜੀ, ਇੱਥੇ ਪ੍ਰੀ ਵੈਡਿੰਗ ਸ਼ੂਟਿੰਗ ਹੁੰਦੀ ਹੁੰਦੀ ਆ ਫਰੀਦਕੋਟ ਦੇ ਵਿੱਚ। ਜੇ ਤੁਸੀਂ ਆਉਣਾ ਵਾ ਤਾਂ ਟਹਿਣਾ ਕਹਿ ਸਕਦੇ ਆ ਆਪਾਂ, ਟਹਿਣੇ ਪਿੰਡ ਦੇ ਲਾਗੇ ਆ ਜੀ ਪ੍ਰੀ ਵੈਡਿੰਗ ਸ਼ੂਟ ਹੁੰਦੀ ਆ।
ਬਹੁਤ ਸੋਹਣੀ ਬਣੀ ਉਹ ਲੋਕੇਸ਼ਨ।
ਤੇ ਬਹੁਤ ਸੋਹਣੀ ਲੋਕੇਸ਼ਨ ਬਣੀ ਹੋਈ ਆ। ਆ ਤੁਸੀਂ ਲਾਗੇ ਤੁਸੀਂ ਬਿਆਸ ਦਾ ਡੇਰਾ ਦੇਖ ਸਕਦੇ ਹੋ।
ਆਰਮੀ ਵਾਲੀਆਂ।
ਤੇ ਸਲੂਟ ਹੈ ਇਦਾਂ ਦੇ ਭਰਾਵਾਂ ਨੂੰ ਜਿਹੜੇ ਮਿਹਨਤ ਕਰ ਰਹੇ ਹਨਾ, ਆਪਣੀ ਜਾਨ ਦੀ ਆਪਣੇ ਘਰਾਂ 'ਚ ਆਪਾਂ ਬੈਠੇ ਇਹਨਾਂ ਦੇ ਸਿਰਫ ਵਜ੍ਹਾ ਦੇ ਕਰਕੇ ਬੈਠੇ ਆ। ਬੱਸਾਂ ਵਾਲੇ ਵੇਖੋ ਜੀ, PRTC ਵਾਲੇ ਵੇਖੋ, ਆ ਦੇਖੋ,
ਆਹ ਦੇਖੋ ਓਵਰਟੇਕ ਐ ਮਾਰਦੇ ਲੋਕਾਂ ਨੂੰ।
ਆ ਦੇਖੋ
ਹਾਏ ਹਾਏ, ਕਿਉਂ?
ਕਿੱਡਾ ਗਲਤ ਮੋੜਿਆ ਇਹਨੇ ਮੋੜ ਯਾਰ, ਕਿੱਡਾ ਗਲਤ ਮੋੜਿਆ। ਦੇਖੋ ਮੋੜ,
ਆ ਬੋਰਡ ਵੀ ਦਿਖਾਓ। ਆ ਦੇਖੋ, ਬਹੁਤ ਵਧੀਆ, ਬਹੁਤ ਵਧੀਆ ਪੰਜਾਬੀ।
ਆ ਦੇਖੋ ਜੀ ਬੋਰਡ, ਪੰਜਾਬੀ ਮਾਂ ਬੋਲੀ।
ਹਾਂ, ਆਪਣੀ ਪੰਜਾਬੀ।
ਸਾਨੂੰ ਮੈਨੂੰ ਤਾਂ ਮਾਣ ਆ ਬਾਈ ਜੀ, ਤੇ ਤੁਹਾਨੂੰ ਵੀ।
ਕਿੰਨੀਆਂ ਗੱਡੀਆਂ ਨਿਕਲ ਗਈਆਂ ਸਾਨੂੰ ਫੌਜ ਆਰਮੀ ਦੀਆਂ, ਹਜੇ ਵੀ ਆ ਰਹੀਆਂ ਵਾ।
ਹਾਂ ਕਿੰਨੀਆਂ ਨਿਕਲੀਆਂ। ਹਾਂ ਬਿਲਕੁਲ ਬਿਲਕੁਲ,
ਦੇਖੋ ਕਿੰਨੀਆਂ ਗੱਡੀਆਂ ਨਿਕਲ ਗਈਆਂ, ਮੈਨੂੰ ਲੱਗਦਾ 20 20 25 ਗੱਡੀਆਂ ਨਿਕਲੀਆਂ ਆਪਣੇ,
ਹਿੱਪੋ ਲਿਖਿਆ, ਹਿੱਪੋ। ਬਿਲਕੁਲ ਬਿਲਕੁਲ ਬਿਲਕੁਲ,
ਹਜੇ ਤਾਂ ਪਿੱਛੇ ਹੋਰ ਆ।
ਕਿੰਨੀਆਂ ਹੀ ਆ ਯਾਰ।
ਹਾਂ, 20 25 ਗੱਡੀਆਂ ਸੀ।
ਡਿਊਟੀ ਤੋਂ ਆਏ ਆ, ਮਤਲਬ ਜੰਮੂ ਵਾਲੀ ਸਾਈਡ ਤੋਂ ਆਏ ਹੋਣੇ ਆ ਭਰਾ।
ਇਹ ਕਹਿੰਦੇ ਹੁੰਦੇ ਯੂਨਿਟਾਂ ਹੁੰਦੀਆਂ ਇਹਨਾਂ ਦੀਆਂ, ਯੂਨਿਟ।
ਯੂਨਿਟਾਂ, ਹਾਂ ਯੂਨਿਟਾਂ ਹੁੰਦੀਆਂ ਨੇ, ਯੂਨਿਟਾਂ ਚੇਂਜ ਹੁੰਦੀਆਂ ਨਾ, ਫਿਰ ਉਹ ਇੱਕ ਦੂਜੇ ਤੋਂ ਦੂਜੀ ਸਾਈਡ ਜਾਂਦੇ ਆ।
ਹਾਂ, ਯੂਨਿਟਾਂ ਚ।
ਕਮੈਂਟ ਕਰਕੇ ਦੱਸਿਓ ਸਾਰੇ ਜਾਣੇ ਸਹੀ ਆ, ਜਵਾਬ ਦਿਓ ਜ਼ਰੂਰ ਇਹਦਾ।
ਕਮੈਂਟ ਕਰਿਓ ਸਾਰੇ।
ਹਾਂ ਬਾਕੀ ਮੈਂ ਤੁਹਾਨੂੰ ਦਿਖਾਉਣਾ।
ਸਾਡਾ ਦੀਪੂ ਸੁੱਤਾ ਪਿਆ।
ਹਾਂਜੀ ਸਤਿ ਸ਼੍ਰੀ ਅਕਾਲ ਜੀ। ਆ ਜੈਸਮੀਨ ਏਕਮ, ਏਕਮ ਕਿੱਦਾਂ ਬੈਠਾ? ਦੀਵੂ, ਦੀਵੂ ਟਿੱਕਾ ਵੇਖੋ ਕਿੱਡਾ ਲਾਇਆ ਯਾਰ ਬਾਬਾ ਜੀ ਦਾ।
ਉਹ ਦੇਖੋ ਗਾਵਾਂ ਛੱਤਾਂ ਤੇ ਗਾਂ, ਛੱਤ ਤੇ ਗਾਂ।
ਕਿੰਨਾ ਸੋਹਣਾ ਏ ਪਟਿਆਲਾ।
ਯਾਰ ਮੈਨੂੰ ਦੱਸਿਆ ਨਹੀਂ ਯਾਰ, ਮੈਂ ਹੈਂਡ ਬ੍ਰੇਕ ਲਗਾਈ ਬੈਠਾ ਸੀਗਾ।
ਆਹ ਦੇਖੋ ਕੋਠੀਆਂ ਕਿੰਨੀਆਂ ਸੋਹਣੀਆਂ ਇੱਥੇ। ਸੱਚ ਇੱਕ ਸੋਨੂੰ ਇੱਕ ਇੱਥੇ ਉਹ ਸ਼ੂਟ ਕਰਨ ਵਾਲੀ ਆ, ਪਤਾ ਨਹੀਂ ਉਹਨਾਂ ਨੇ ਗਾਵਾਂ ਖੜਾਈਆਂ ਵਾ।
ਗਾਵਾਂ ਕਢਾਈਆਂ ਸੀ।
ਉਹ ਪਿੱਛੇ ਰਹਿ ਗਿਆ, ਪਿੱਛੇ ਰਹਿ ਗਿਆ, ਪਿੱਛੇ ਰਹਿ ਗਿਆ, ਪਿੱਛੇ
ਪਿੱਛੇ ਰਹਿ ਗਿਆ
ਮੈਂ
ਰਹਿ ਗਿਆ।
ਜਾ। ਉਹ ਬਹੁਤ ਮਤਲਬ ਛੱਤ ਦੇ ਉੱਤੇ ਗਾਵਾਂ ਤੇ ਕਿਸਾਨ ਖੜਾ ਵਾ,
ਦੇਖੀਆਂ ਮੈਂ। ਹਾਂ, ਮੈਂ ਦੇਖ
ਅੱਜ ਕਾਫੀ ਟਾਈਮ ਬਾਅਦ ਚੱਲੇ ਆ ਆਪਾਂ, 5-6 ਮਹੀਨੇ ਹੋ ਗਏ ਹਨਾ ਗਏ ਨੂੰ ਮੋਗੇ।
ਹਲ ਜਿਵੇਂ ਹਲ ਜੋਤਦਾ। ਯੈਸ।
ਤੇ ਅਗਲੀ ਅੱਜ ਨਾ ਡੱਬੇ ਲੈ ਕੇ ਚੱਲੇ ਆ ਅਸੀਂ ਮਠਿਆਈ ਦੀ।
ਮਠਿਆਈ, ਵਧਾਈ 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 ਪੇਕਿਆਂ ਨੂੰ ਦੇ ਕੇ ਆਉਂਦੇ ਨਾ, ਵਧਾਈ ਦੇਣ ਚੱਲੇ, ਪੇਕਿਆਂ ਨੂੰ ਦੇ ਕੇ ਆਉਂਦੇ ਆ।
ਏਕਮ ਹੁਣੀ ਸਾਰੇ ਫੈਮਿਲੀ ਦੇਣ ਚੱਲੇ ਆ ਅਸੀਂ ਡੱਬੇ, ਵਧਾਈ ਦੇਣ ਚੱਲੇ ਆ, ਪੇਕਿਆਂ ਨੂੰ ਦੇ ਕੇ ਆਉਂਦੇ ਆ।
ਪਰ ਉਹਨਾਂ ਨੇ ਸਾਨੂੰ ਹਜੇ ਤੱਕ ਪਨੀਰੀ ਨਹੀਂ ਦਿੱਤੀ, ਇਹ ਵੀ ਮਾੜੀ ਗੱਲ ਆ ਪੇਕਿਆਂ ਵਾਸਤੇ।
ਪਨੀਰੀ ਨਹੀਂ ਦਿੱਤੀ ਗਈ, ਇਹ ਤਾਂ ਹੁਣ ਤੇਰੇ ਪੇਕਿਆਂ ਦੀ ਗੱਲ ਆ, ਮਾੜੀ ਗੱਲ ਹੀ ਆ ਨਾ।
ਹਜੇ ਤੱਕ ਪਨੀਰੀ ਨਹੀਂ ਦਿੱਤੀ ਮੈਨੂੰ। ਨਹੀਂ, ਉਹ ਕਹਿੰਦੇ ਬਣਵਾ ਕੇ ਲੈ ਜਾਓ। ਦੇਖੋ ਇੱਕ ਕੁੜੀ ਖੁਦ ਪਨੀਰੀ ਬਣਵਾ ਕੇ ਲੈ ਕੇ ਆਉਣ ਵਾਸਤੇ ਚੱਲੀ ਆ।
ਸਹੀ ਹੈ, ਸਹੀ ਹੈ।
ਬੜੀ ਮਾੜੀ ਕੀਤੀ ਸਾਡੇ ਨਾਲ।
ਆ ਕਿਹੜਾ ਆ ਗਿਆ ਜੀ?
ਕਰਾਵਾਂਗੇ ਤੁਹਾਡੇ ਉਸ ਮਹਾਨ ਸ਼ਖਸੀਅਤ ਨਾਲ ਦਰਸ਼ਨ ਉਹਨਾਂ ਦੇ ਵੀ
ਮਹਾਰਾਜਾ ਢਾਬਾ, ਮਹਾਰਾਜ ਢਾਬਾ।
ਐਟਮਾਂ ਦੇ।
ਐਟਮਾਂ ਦੇ।
ਸਹੀ ਗੱਲ ਆ, ਸਹੀ ਗੱਲ ਆ। ਐਟਮਾਂ ਹੀ ਆ ਜਿਹੜੀਆਂ ਹਜੇ ਤੱਕ ਕਹਿੰਦੀਆਂ ਪੂਰਾ ਮੌਸਮ ਚੇਂਜ ਹੋ ਗਿਆ, ਗਰਮੀਆਂ ਆਉਣ ਵਾਲੀਆਂ ਹੋ ਗਈਆਂ ਵਾ। ਤੁਸੀਂ ਦੇਖ ਸਕਦੇ ਹੋ ਧੁੱਪਾਂ ਤਾਂ ਕਿੰਨੀਆਂ ਲੱਗੀਆਂ ਹੋਈਆਂ ਹਾਰਡ। ਤੇ ਹੁਣ ਸਾਡੀ ਹਜੇ ਪੰਜੀਰੀ ਆਉਣ ਵਾਲੀ ਆ, ਅਸੀਂ ਲੈ ਕੇ ਖੁਦ ਆਵਾਂਗੇ।
ਉਹ ਖਾਧੀ ਨਹੀਂ ਜਾਣੀ ਮੇਰੇ ਤੋਂ।
ਕਹਿੰਦੇ ਆ ਕੇ ਲੈ ਜਾਓ ਪੰਜੀਰੀ। ਦੇਖ ਲਓ ਸਹੁਰੇ ਦੇਖੋ ਮੇਰੇ ਕਿੱਦਾਂ ਦੇ ਆ।
ਉਹ ਮੈਂ ਜੋ ਮਰਜ਼ੀ ਕਵਾਂ,
ਆਏ ਗੁੱਸਾ, ਆਏ ਹਾਏ ਹਾਏ।
ਤੁਸੀਂ ਨਹੀਂ ਕੁਝ ਕਹਿ ਸਕਦੇ।
ਠੀਕ ਹੈ ਜੀ, ਠੀਕ ਹੈ,
ਮਤਲਬ ਮੇਰੇ ਤੋਂ ਖਾਧੀ ਨਹੀਂ ਜਾਣੀ। ਮੈਂ ਅੱਗੇ ਵੀ ਨਹੀਂ ਖਾਧੀ ਸੀ, ਜੈਸਮੀਨ ਟਾਈਮ ਵੀ ਨਹੀਂ ਖਾਧੀ ਸੀ, ਹੁਣ ਵੀ ਨਹੀਂ ਖਾਧੀ ਜਾਣੀ।
ਸਹੀ ਗੱਲ ਆ, ਸਹੀ ਗੱਲ ਆ।
ਗਰਮੀ ਆ ਜਾਣੀ, ਉਹ ਖਾਧੀ ਨਹੀਂ ਜਾਣੀ।
ਆਹ ਦੇਖੋ ਜੀ, KFC ਬਣਿਆ ਹੋਇਆ, ਪਲੈਨਿਕ ਪਲਾਜ਼ਾ, ਬਿਗ ਬਰਗਰ ਵਾਲੇ ਸਾਰੇ ਬ੍ਰਾਂਡ ਇੱਥੇ ਮਿਲਣਗੇ ਜੀ।
ਓਏ ਸਾਨੂੰ ਇੱਕ ਹੋਰ ਗੱਲ ਆ, ਹਾਂ, ਇੱਥੇ ਜ਼ਰੂਰ ਵਿਜ਼ਿਟ ਕਰਿਓ
ਪਿਊਮਾ, ਹਾਂ ਜ਼ਰੂਰ ਵਿਜ਼ਿਟ ਕਰਿਓ।
KFC ਜੋ ਵੀ ਇੱਥੇ।
ਇਹ ਮਧੂ ਨਰਸਿੰਗ ਵਾਲਿਆਂ ਨੇ ਇੱਥੇ ਆਪਣੀ ਹਨਾ ਦਿਵਜੋਤ ਜਨਮ ਲਿਆ ਜਿੱਥੇ, ਉਹਨਾਂ ਦਾ ਵਾ।
ਉਹਨਾਂ ਦਾ ਇਹ ਉਸ ਹਸਪੀਟਲ ਵਾਲਿਆਂ ਦਾ ਵਾ।
ਲੋ ਮਹਾਰਾਜ ਯਾਰ, ਆਹ ਕਮੈਂਟ ਕਰਕੇ ਦੱਸਿਓ ਯਾਰ, ਮੈਂ ਮਾਈਕ ਲਵਾਇਆ ਵਾ ਗੋਲਡਨ ਕਲਰ ਦਾ, ਬਲੈਕ ਡੈਸ਼ਬੋਰਡ ਆ, ਤੁਸੀਂ ਦੇਖ ਸਕਦੇ ਹੋ।
ਅਸੀਂ ਦੋਨੋਂ, ਮੈਂ ਵੀ ਕੁਝ ਗੱਲ ਕਰਨੀ ਆ।
ਅਸੀਂ ਤਾਂ ਸਾਰਾ ਕੁਝ ਹੀ ਲੈ ਕੇ ਚੱਲੇ। ਲਿਫਾਫੇ 'ਚ ਕੀ ਆ ਗੁਰਪ੍ਰੀਤ?
ਮੈਂ ਵੀ ਕੁਝ ਕਹਿਣਾ।
ਪਨੀਰ ਪੇਕਿਆਂ ਵਾਸਤੇ ਸਬਜ਼ੀ ਵੀ, ਮਤਲਬ ਸਬਜ਼ੀ ਦਾ ਪ੍ਰਬੰਧ ਵੀ ਆ।
ਭਾਜੀ,
ਅਸੀਂ ਆਪ ਹੀ ਆਪਦਾ ਕਰਕੇ ਲੈ ਕੇ ਚੱਲੇ।
ਭਾਜੀ, ਮੈਂ ਇੱਕ ਗੱਲ
ਹਾਂਜੀ
ਉਹ ਕਹਿੰਦੇ ਨਹੀਂ ਹੁੰਦੇ, ਜਿਹਦੇ
ਕਹਿ,
ਦੱਸੋ।
ਮਾਪੇ ਹੋਣ ਗਰੀਬ ਦੁੱਗਣਾ ਪਿਆਰ ਜਤਾਈਓ, ਉਹ ਗੱਲ ਆ।
ਅਸੀਂ ਦੋਨੋਂ ਭਰਾ, ਦੋਨੋਂ ਭੈਣ ਭਰਾ,
ਤੁਸੀਂ ਵੀ ਮੇਰੇ ਪੇਕਿਆਂ ਦੀ ਇੱਜ਼ਤ ਕਰਿਆ ਕਰੋ।
ਸਹੀ ਗੱਲ ਆ, ਸਹੀ। ਵਾਹਿਗੁਰੂ ਵਾਹਿਗੁਰੂ।
ਅਸੀਂ ਦੋਨੋਂ
ਮਤਲਬ
ਆਹ
ਭੈਣ ਭਰਾ।
ਜਦੋਂ
ਦੇਖੋ ਜੀ, ਇਹ ਮੁੰਡਾ ਟਰੈਕਟਰ ਤੇ, ਕਿਆ ਬਾਤ ਹੈ ਯਾਰ, ਬਹੁਤ ਸੋਹਣਾ ਲੱਗਿਆ ਯਾਰ, ਬਹੁਤ ਸੋਹਣਾ ਲੱਗਿਆ।
ਬਹੁਤ ਸੋਹਣਾ, ਹਾਂ ਸੋਹਣੀ ਸਜਾਇਆ।
ਪਾਪਾ, ਮੈਂ ਇੱਕ ਗੱਲ ਕਹਿ,
ਮਤਲਬ ਜਦੋਂ ਮੇਰੇ ਪਾਪਾ ਕੋਲ ਸੀਗੇ ਵੈਸੇ ਵਾਧੂ ਸੀਗੇ, ਪੂਰੀ ਐਸ਼ ਕਰਾਉਂਦਾ ਰਹੇ, ਸੋਨੂ ਨੂੰ ਵੀ ਦਿੰਦਾ ਰਹੇ, ਬਟ ਹੁਣ ਥੋੜੇ ਜਿਹੇ।
ਚਲੋ ਸਮਾਂ ਮਾੜਾ ਤਾਂ ਕਿਸੇ ਤੇ ਨਾ ਆਵੇ।
ਅਸੀਂ ਦੋਨੋਂ ਭੈਣ।
ਆਹ ਭੰਗੜੇ ਵਾਲੇ ਭਰਾ ਸਾਡੇ, ਆਹ ਤੁਸੀਂ ਦੇਖ ਸਕਦੇ ਹੋ ਯਾਰ, ਕਿਆ ਬਾਤ ਆ।
ਹਾਂ ਹਾਂ ਹਾਂ, ਨੱਚ ਕੇ ਦਿਖਾ ਵੀਰੇ।
ਨੱਚਣਾ ਤਾਂ ਮਹਾਰਾਜ ਨੇ ਕਿੱਥੇ ਆ, ਆਹ ਤੁਸੀਂ ਦੇਖ ਸਕਦੇ ਹੋ।
ਹਾਂ ਹਾਂ ਹਾਂ, ਨਾਲੇ ਉਹ ਵਾਲੇ ਪਾਏ ਹੋਏ ਆ।
ਹਾਂ, ਕੀ?
ਊੜਾ ਐੜਾ ਪੰਜਾਬੀ ਵਾਲੇ।
ਹਾਂ, ਪੰਜਾਬੀ ਮਾਂ ਬੋਲੀ ਨੂੰ ਮਾਣ ਆ ਯਾਰ ਆਪਾਂ ਨੂੰ ਤਾਂ ਆਪ। ਆ ਮੈਨੂੰ ਲੱਗਦਾ ਮੁੰਡੇ ਦੀ ਸ਼ੂਟ ਹੋ ਰਹੀ ਹੈ।
ਹਾਂ, ਰੁਕ ਜਾਓ, ਹੌਲੀ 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 ਕਰ ਲਓ, ਹੌਲੀ ਕਰ ਲਓ।
ਨਹੀਂ ਨਹੀਂ, ਘਰ ਆ ਉਹਨਾਂ ਦਾ, ਘਰ ਆ ਉਹਨਾਂ ਦਾ, ਘਰ ਆ ਉਹਨਾਂ ਦਾ।
ਪਾਪਾ, ਮੈਂ ਇੱਕ ਗੱਲ ਕੀਤੀ।
ਹਾਂਜੀ, ਦੱਸੋ।
ਅਸੀਂ ਦੋਨੋਂ ਭੈਣ ਭਰਾ ਇੱਕ ਹਸਪੀਟਲ ਤੇ ਹੋਏ ਆ।
ਹਾਂ।
ਅੱਛਾ ਜੀ, ਤੈਨੂੰ ਕਿਵੇਂ ਪਤਾ?
ਮੈਨੂੰ ਪਤਾ।
ਉੱਚੀ ਬੋਲ ਦੋ ਹੈ।
ਪਤਾ ਹੀ ਆ।
ਅੱਛਾ, ਪਤਾ ਹੀ ਆ।
ਠੀਕ ਹੈ ਬਈ, ਜਿੱਥੇ ਦਿਵਜੋਤ ਹੋਇਆ ਪਹਿਲਾਂ, ਉਹਦੀ ਭੈਣ ਉੱਥੇ ਹੋਈ ਸੀ।
ਠੀਕ ਹੈ।
ਉਹ ਕਹਿੰਦੀ ਆ ਅਸੀਂ ਇੱਕੋ ਦੋਨੋਂ ਭੈਣ ਭਰਾ ਇੱਕੋ ਹਸਪੀਟਲ 'ਚ ਹੋਏ।
ਸਹੀ ਹੈ, ਸਹੀ ਹੈ।
ਜੋ ਏਕਮ ਆ ਸਾਡਾ, ਉਹ ਮੋਗੇ ਦਾ।
ਸਹੀ ਹੈ, ਸਹੀ ਹੈ, ਸਹੀ ਹੈ।
ਉਹ ਮੋਗੇ ਹੋਇਆ ਸੀ।
ਸਹੀ ਹੈ।
ਉਹ ਅਲੱਗ ਹੋਇਆ ਇਹਨਾਂ ਦੋਨਾਂ ਤੋਂ।
ਤੇ ਸਾਰੇ ਜਾਣੇ ਕਮੈਂਟ ਕਰਦੇ ਰਿਹਾ ਕਰੋ, ਵਲੌਗ ਇਦਾਂ ਹੀ ਲੈ ਕੇ ਆਵਾਂ ਕਰਾਂਗੇ ਆਪਾਂ। ਤੇ ਬਾਈ ਜੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਲਵ you ਸਾਰਿਆਂ ਨੂੰ, ਦਿਲੋਂ ਲਵ you. ਚੰਗਾ ਜੀ, ਸਤਿ ਸ਼੍ਰੀ ਅਕਾਲ, ਮੋਗੇ ਮਿਲਦੇ ਆ ਆਪਾਂ।